ਆਸਟ੍ਰੇਲੀਆ ਦੀ ਆ ਮੈਂਟੀ, ਇਹ ਪ੍ਰੋਗਰਾਮ ਕਰਦੀ ਪਈ ਆ। ਇੱਕ ਰਾਊਂਡ ਕਰ ਲਿਆ, 11.5 ਕਿਲੋ ਭਾਰ ਆਪਣਾ ਘਟਾ ਲਿਆ। ਤੇ ਅੱਜ ਮੈਨੂੰ ਕਹਿੰਦੀ, "ਦੀਦੀ, ਅਸੀਂ ਜਾਣਾ ਹੈਗਾ ਇੰਡੀਆ ਤੇ ਸਾਡੇ ਹੈਗਾ ਵਿਆਹ, ਕਜ਼ਨ ਵੀਰੇ ਦਾ ਵਿਆਹ ਹੈ ਸਾਡੇ ਦਾ," ਠੀਕ ਆ। ਤੇ ਉਹਦੀ ਸਿਸਟਰ ਰਹਿੰਦੀ ਹੈਗੀ ਆ ਫਰਾਂਸ। ਤਾਂ ਕਹਿੰਦੀ, ਹੁਣ ਫਰਾਂਸ ਤੋਂ ਮੇਰੀ ਸਿਸਟਰ ਤੁਹਾਨੂੰ ਕਰੂਗੀ ਅਪਰੋਚ ਤੇ ਤੁਸੀਂ ਉਹਦਾ ਵੀ weight loss ਕਰਵਾਉਣਾ ਆ, ਕਿਉਂਕਿ ਆਪਾਂ ਇੰਡੀਆ ਜਾ ਕੇ ਨਵੇਂ ਨਵੇਂ ਸੂਟ ਸਵਾਣੇ ਆ। ਹਲੇ ਕੋਈ ਸੂਟ ਨਹੀਂ ਸਵਾਣਾ ਹੈਗਾ। ਜਦੋਂ ਤੱਕ ਆਪਾਂ weight loss ਆਪਣਾ ਨਹੀਂ ਕਰ ਲੈਂਦੇ, ਉਦੋਂ ਤੱਕ ਨੋ ਸੂਟ ਸਵਾਣਾ, ਠੀਕ ਆ। ਜਦੋਂ ਆਪਾਂ weight loss ਕਰ ਲਵਾਂਗੇ, ਟਾਰਗੇਟ ਤੇ ਪਹੁੰਚ ਜਾਵਾਂਗੇ, ਫੇਰ ਆਪਾਂ ਉੱਥੇ ਨਵੇਂ ਨਵੇਂ ਸੂਟ ਇੱਥੋਂ ਹੀ ਸਵਾਣੇ ਦਾ ਆਰਡਰ ਦੇ ਦੇਣਾ ਹੈਗਾ ਤੇ ਨਾਲੇ ਕਰਾਂਗੇ ਵਿਆਹ ਇੰਜੋਏ। ਸੋ ਤੁਹਾਨੂੰ ਵੀ ਤੇ ਵਿਆਹ ਆਣੇ ਆ, ਇੰਡੀਆ ਆਣੇ ਆ ਯਾਰ, ਆਹ ਕਿੰਨਾ ਸੋਹਣਾ ਲੱਗਦਾ ਨਾ। ਸੋ ਇੰਡੀਆ <laughs> ਵਿਆਹ ਜਾਣਾ ਤੁਸੀਂ, ਉਹਦੇ ਲਈ ਹੁਣੇ ਤੋਂ ਪ੍ਰੈਪਰੇਸ਼ਨ ਕਰਨੀ ਸ਼ੁਰੂ ਕਰ ਦਿਓ, ਅਦਰਵਾਈਜ਼ ਬਹੁਤ ਲੇਟ ਹੋ ਜਾਂਦਾ, ਠੀਕ ਹੈ। ਸਰਕਮਸਟੈਂਸਿਸ ਕਿੱਦਾਂ ਦੇ ਬਣ ਜਾਂਦੇ, you never know. So start.